ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਪੰਜਾਬ ਦੇ ਵਿੱਚ ਪੁਲਿਸ ਰਾਜ ਤੋਂ। ਮੈਨੂੰ ਤੁਹਾਡੀਆਂ ਟਿੱਪਣੀਆਂ ਨਾ ਕਈ ਯਾਦ ਰਹਿ ਜਾਂਦੀਆਂ, ਮਤਲਬ ਜਦੋਂ ਕਈ ਵਾਰੀ ਆਪਾਂ ਬਹੁਤ ਗੰਭੀਰ ਚਰਚਾ ਕਰ ਰਹੇ ਹੁੰਦੇ ਹਾਂ ਨਾ, ਉਹਦੇ ਵਿੱਚੋਂ ਕਈ ਗੱਲਾਂ ਯਾਦ ਰਹਿ ਜਾਂਦੀਆਂ। ਤੁਸੀਂ ਨਾ ਇੱਕ ਦਿਨ ਬੜੀ ਡਿਟੇਲ ਦੇ ਨਾਲ ਗੱਲ ਕੀਤੀ ਸੀ ਵੀ ਕੋਈ ਧਰਨਾ ਦੇ ਦੇ, ਉੱਥੇ ਪੁਲਿਸ ਕਿਸੇ ਨਾਲ ਗੱਲ ਕਰਨੀ ਆ, ਉੱਥੇ ਪੁਲਿਸ ਵਾਲੇ ਜਾਂਦੇ ਆ। ਡੱਲੇਵਾਲ ਸਾਹਿਬ ਦੀ ਆਪਾਂ ਫੋਟੋ ਦੇਖੀ ਸੀ, ਉੱਥੇ ਵੀ ਪੁਲਿਸ ਵਾਲੇ ਬੈਠੇ ਸੀ। ਮੀਟਿੰਗਾਂ ਦੇ ਵਿੱਚ ਵੀ ਪੁਲਿਸ ਵਾਲੇ ਬੈਠ ਰਹੇ ਨੇ, ਹਰ ਥਾਂ ਤੇ, ਮਤਲਬ ਸਿਵਲ ਪ੍ਰਸ਼ਾਸਨ ਕਿਤੇ ਨਜ਼ਰ ਹੀ ਨਹੀਂ ਆਉਂਦਾ ਜਿਹੜਾ ਅੱਗੇ ਸਾਲਸੀ ਵਜੋਂ ਕੰਮ ਕਰਦਾ ਸੀਗਾ। ਸਵਾਲ ਵੱਡਾ ਇਹ ਹੋ ਗਿਆ ਸ਼ਰਮਾ ਜੀ ਪੈਦਾ ਕਿ ਪੰਜਾਬ ਦੇ ਵਿੱਚ ਕੀ ਪੁਲਿਸ ਰਾਜ ਕਾਇਮ ਹੋ ਗਿਆ, ਕਿ ਹਰ 2 ਦਿਨਾਂ ਦੇ ਵਿੱਚ ਇੱਕ ਪੁਲਿਸ ਮੁਕਾਬਲਾ ਹੋ ਰਿਹਾ ਜੀ?
ਪ੍ਰਵੀਨ ਜੀ, ਪੰਜਾਬ ਦੇ ਵਿੱਚ ਆਪਾਂ ਲਗਾਤਾਰ ਵਾਪਰ ਰਹੀਆਂ ਅਜਿਹੀਆਂ ਘਟਨਾਵਾਂ ਦੇ ਹਵਾਲੇ ਨਾਲ ਇੱਕ ਪਾਸੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਫਿਕਰਮੰਦੀ ਹੈ, ਦੂਸਰੇ ਪਾਸੇ ਗ੍ਰਨੇਡ ਹਮਲੇ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ। ਹੁਣ ਫਿਰ ਆ ਪਟਿਆਲਾ ਖੇਤਰ 'ਚ ਇੱਕ ਹੋਰ ਧਮਾਕੇ ਦੀ ਖਬਰ ਆ ਗਈ, ਉਧਰ ਇਹ ਮੁਕਾਬਲੇ ਦੀਆਂ ਖਬਰਾਂ ਅਚਾਨਕ ਤੇਜ਼ੀ ਫੜ ਲਈ ਇਸ ਕਦਰ ਕਿ ਹਰ ਰੋਜ਼ ਆਪਾਂ ਕਿਸੇ ਨਾ ਕਿਸੇ ਅਜਿਹੀ ਖਬਰ ਤੇ ਚਰਚਾ ਕਰਦੇ ਸੀ ਕਿ ਅੱਜ ਗਿੱਟੇ 'ਚ ਗੋਲੀ ਮਾਰਤੀ, ਲੱਤ 'ਚ ਗੋਲੀ ਮਾਰਤੀ ਜੀ, ਇਨਕਾਊਂਟਰ ਹੋ ਗਿਆ ਜੀ, ਹੈ ਨਾ।
ਜੀ। ਹੂੰ ਹੂੰ
ਸੋ ਇਹ ਖਬਰਾਂ ਆਪਾਂ ਲਗਾਤਾਰ, ਜਿਹੜਾ ਹਵਾਲਾ ਤੁਸੀਂ ਦੇ ਰਹੇ ਹੋ, ਆਪਾਂ ਬਿਲਕੁਲ ਇਸ ਪਹਿਲੂ ਤੋਂ ਵੀ ਕਿ ਹਰ ਮਸਲਾ ਜੇ ਪੁਲਿਸ ਨੇ ਹੱਲ ਕਰਨਾ ਹੈ ਤਾਂ ਸਿਵਲ ਪ੍ਰਸ਼ਾਸਨ ਦਾ, ਖਾਸ ਕਰ ਸਿਆਸਤਦਾਨ ਦਾ ਕੀ ਰੋਲ ਹੈ,
ਹੂੰ ਕੀ ਰੋਲ ਰਹਿ ਗਿਆ? ਬਿਲਕੁਲ ਸਹੀ, ਬਿਲਕੁਲ ਸਹੀ।
ਹੈ ਨਾ, ਫਿਰ ਉਹਨਾਂ ਦੀ ਭੂਮਿਕਾ ਕੀ ਰਹੇਗੀ। ਸੋ ਇਸ ਲਈ ਆਪਾਂ ਇਹਦੇ ਤੇ ਚਰਚਾ ਕਰਦੇ ਆਏ।
ਹੂੰ
ਪਰ ਅੱਜ ਜਿਹੜਾ ਸਵਾਲ ਤੁਸੀਂ ਪਾ ਰਹੇ ਹੋ, ਇਹ ਜੁਪਿੰਦਰਜੀਤ ਹੋਰਾਂ ਦੀ ਰਿਪੋਰਟ ਹੈ।
ਹੂੰ ਹੂੰ
ਜੁਪਿੰਦਰਜੀਤ ਇੰਗਲਿਸ਼ ਟ੍ਰਿਬਿਊਨ ਦਾ ਉਹ ਪੱਤਰਕਾਰ ਹੈ, ਜਦੋਂ ਕਿਸਾਨ ਅੰਦੋਲਨ ਦੇ ਦੌਰਾਨ ਕੁਝ ਅਜਿਹੀਆਂ ਘਟਨਾ ਵਾਪਰਦੀਆਂ ਜਿਹਨੂੰ ਲੈ ਕੇ ਸ਼ੰਕੇ ਸ਼ੁਬੇ ਪੈਦਾ ਹੁੰਦੇ ਆ, ਤਾਂ ਉਹ ਉਹਦਾ ਨਿਤਾਰਾ ਕਰਦਾ ਕਿ ਆਹ ਦੇਖ ਲਓ ਭਾਈ, ਆਹ ਬੰਦੇ ਪਹੁੰਚ ਗਏ ਸੀ ਤੋਮਰ ਦੇ ਘਰੇ ਰੋਟੀ ਖਾਣ।
ਹੂੰ
ਉਹ ਫੋਟੋਆਂ, ਉਹ ਰਿਪੋਰਟ ਜੁਪਿੰਦਰਜੀਤ ਕੱਢ ਕੇ ਲਿਆਉਂਦਾ, ਉਹ ਪੱਤਰਕਾਰ ਹੈ।
ਹੂੰ ਜੀ
ਉਹ ਪੱਤਰਕਾਰ ਦੀ ਇਹ ਰਿਪੋਰਟ ਹੈ ਜਿਹੜੀ ਕਹਿੰਦੀ ਹੈ ਕਿ ਪੰਜਾਬ 'ਚ ਹਰ 2 ਦਿਨਾਂ 'ਚ ਇੱਕ ਪੁਲਿਸ ਮੁਕਾਬਲਾ ਹੋ ਰਿਹਾ।
ਜੀ।
ਉਹ ਕਹਿੰਦਾ ਕਿ ਪਿਛਲੇ ਸਾਲ 365 ਦਿਨਾਂ 'ਚ 64 ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ।
ਹੂੰ ਹੂੰ
ਮਤਲਬ 365 ਦਿਨਾਂ 64 ਅਜਿਹੇ ਪਹਿਲੂ ਨੇ ਜਿੱਥੇ ਲੱਗਿਆ ਕਿ ਪੁਲਿਸ ਤੋਂ ਕੋਈ ਭੱਜਣ ਲੱਗਿਆ, ਕੋਈ ਘੇਰਾਬੰਦੀ ਹੋਈ ਹੈ, ਕਿਤੇ ਕੋਈ ਫਾਇਰਿੰਗ ਹੋਈ ਹੈ, ਕੁਛ ਹੋਇਆ।
ਹੂੰ
ਪਰ ਕਹਿੰਦਾ ਇੱਧਰ 90 ਦਿਨਾਂ ਦੇ ਵਿੱਚ 41 ਪੁਲਿਸ ਮੁਕਾਬਲੇ।
ਠੀਕ ਆ।
ਅਚਾਨਕ ਇੰਨੀ ਤੇਜ਼ੀ ਕਿਵੇਂ ਆ ਗਈ?
ਹੂੰ
ਇਹਦਾ ਮਤਲਬ ਇਹ ਨਹੀਂਗਾ ਕਿ ਪੰਜਾਬ 'ਚ ਗੈਂਗਸਟਰਵਾਦ ਹੈ ਨਹੀਂਗਾ ਤੇ ਉਹੀ ਸਾਰਾ ਕੁਝ ਨਕਲੀ ਫਕਲੀ ਚੱਲੀ ਜਾਂਦਾ। ਮੈਂ ਕਹਿੰਦਾ ਗੈਂਗਸਟਰਵਾਦ ਵੀ ਹੈਗਾ, ਚਿੱਟਾ ਵੀ ਹੈਗਾ, ਨਸ਼ਾ ਵੀ ਹੈਗਾ, ਠੱਗ ਚੋਰ ਉਚੱਕੇ ਵੀ ਹੈਗੇ, ਪਰ ਉਨੀ ਪੁਲਿਸ ਦੀ ਨਫਰੀ ਵੀ ਤਾਂ ਸਾਡੀ ਕਿੱਡੀ ਵੱਡੀ ਆ।
ਹੂੰ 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 ਜੀ ਜੀ।
ਮਤਲਬ ਪੰਜਾਬ 'ਚ ਸਾਡੀ ਜਨਸੰਖਿਆ ਦੇ ਹਿਸਾਬ ਨਾਲ ਪੁਲਿਸ ਦੀ ਗਿਣਤੀ ਸਾਰਿਆਂ ਨਾਲੋਂ ਵੱਧ ਹੈ ਮੁਲਕ ਦੇ ਵਿੱਚ, ਹੈਨਾ।
ਹੂੰ ਮੁਲਕ ਦੇ ਵਿੱਚ, ਬਿਲਕੁਲ ਸਹੀ।
ਤੇ ਲਗਾਤਾਰ ਮੁੱਖ ਮੰਤਰੀ ਸਾਹਿਬ ਐਲਾਨ ਕਰਦੇ, ਅੱਜ ਫਿਰ ਇੰਨੇ ਭਰਤੀ, ਅੱਜ ਫਿਰ ਇੰਨੇ ਭਰਤੀ।
ਹੂੰ ਹੂੰ
ਤੇ ਉਹ ਪੁਲਿਸ ਮੁਕਾਬਲੇ ਜਦੋਂ ਦਰਜਨ ਦਰਜਨ ਬੰਦੇ ਇੱਕ ਮੁੰਡੂ ਨੂੰ ਫੜ ਕੇ ਲੈ ਕੇ ਜਾਂਦੇ ਨੇ ਕਿ ਚੱਲ ਵੀ ਤੇਰੇ ਕੋਲ ਹਥਿਆਰ ਬਰਾਮਦ ਕਰਨਾ, ਤੂੰ ਕਿੱਥੇ ਲੁਕੋਇਆ ਸੀ ਸਮਾਨ, ਕਿੱਥੇ ਰੱਖਿਆ ਸੀ, ਚੱਲ ਵੀ, ਹੈਨਾ।
ਹੂੰ
ਤੇ ਉੱਥੇ ਜਾ ਕੇ ਜੀ ਕਹਿੰਦੇ ਜੀ ਉਹਨੇ ਸਰਵਿਸ ਰਿਵਾਲਵਰ ਖੋਹ ਲਿਆ ਜੀ, ਭੱਜਣ ਦੀ ਕੋਸ਼ਿਸ਼ ਕੀਤੀ ਜੀ, ਗੋਲੀ ਚਲਾਤੀ, ਫਿਰ ਸਾਨੂੰ ਜਵਾਬੀ ਕਾਰਵਾਈ।
ਹੂੰ ਹੂੰ
ਮਤਲਬ 12-12 ਪੁਲਿਸ ਵਾਲਿਆਂ ਤੋਂ ਪੁਲਿਸ ਦੀ ਹਿਰਾਸਤ ਚੋਂ ਹੀ ਬੰਦਾ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਹੈਨਾ?
ਹੂੰ ਹੂੰ
ਤੇ ਫਿਰ ਉੱਥੇ ਮੁਕਾਬਲਾ, ਮਤਲਬ ਇੱਕੋ ਤਰ੍ਹਾਂ ਦੀ ਸਕ੍ਰਿਪਟ ਸ਼ੰਕੇ ਸ਼ੋਬੇ ਫਿਰ ਪੈਦਾ ਕਰਦੀ ਹੈ।
ਕਰਦੀ ਹੈ, ਬਿਲਕੁਲ ਸਹੀ।
ਹੁਣ ਇਹ ਰਿਪੋਰਟ ਦੱਸਦੀ ਹੈ ਕਿ ਜਨਵਰੀ 2025 ਤੋਂ ਲੈ ਕੇ 31 ਮਾਰਚ 2025 ਤੱਕ 41 ਪੁਲਿਸ ਮੁਕਾਬਲੇ ਹੋਏ ਆ ਜੀ, ਜੋ ਪਿਛਲੇ ਸਾਲ ਪੂਰੇ ਹੋਏ 64 ਮੁਕਾਬਲਿਆਂ ਦੇ ਮੁਕਾਬਲੇ ਕਿਤੇ ਜ਼ਿਆਦਾ ਨਜ਼ਰ ਆਉਂਦੇ ਕਿ 90 ਦਿਨਾਂ 'ਚ 41 ਹੋ ਗਏ।
ਹੂੰ ਜੀ ਜੀ। ਹੂੰ ਹੂੰ
ਹਾਂ, ਮਤਲਬ ਹਾਲ ਤੱਕ, ਪਰ ਕਹਾਣੀ ਇਹ ਵੀ ਹੈ ਕਿ ਹਾਲ ਤੱਕ ਕਿਸੇ ਵੀ ਪੀੜਤ ਪਰਿਵਾਰ ਵੱਲੋਂ ਕੋਈ ਅਗਾਂਹ ਦਲੀਲ ਅਪੀਲ ਕੀਤੀ ਨਹੀਂ ਜਾ ਰਹੀ। ਕਿ ਇਹ ਡਰ ਹੈ, ਕਿ ਇਹ ਸਹਿਮ ਹੈ, ਕਿ ਸੱਚਮੁੱਚ ਮਤਲਬ ਕਿ ਉਹਨਾਂ ਦੀ ਅਜਿਹੀ ਸਥਿਤੀ ਹੈ ਕਿ ਉਹ ਬੋਲ ਨਹੀਂ ਸਕਦੇ, ਜਾਂ ਉਹ ਸੱਚਮੁੱਚ ਅਜਿਹੇ ਕਾਲੇ ਕਾਰਨਾਮੇ ਨੇ ਕਿ ਉਹਨਾਂ ਦਾ ਹਸ਼ਰ ਇਹੀ ਬਣਦਾ ਸੀਗਾ।
ਹੂੰ ਹੂੰ
ਸੋ ਕੋਈ ਇਸ ਮਸਲੇ ਸਾਹਮਣੇ ਨਹੀਂ ਆਇਆ। ਹਾਂ, ਇਹੀ ਰਿਪੋਰਟ ਇਹ ਵੀ ਦੱਸਦੀ ਹੈ ਕਿ ਜੇਕਰ ਥੋੜਾ ਅੱਗੇ ਪਿੱਛੇ ਹੋ ਕੇ ਆਪਾਂ ਕੁੱਲ ਸਥਿਤੀ ਦੇਖੀਏ ਤਾਂ 45 ਮੁਕਾਬਲੇ ਨੇ ਤੇ 2 ਅਜਿਹੀਆਂ ਘਟਨਾਵਾਂ ਨੇ ਜਿਨ੍ਹਾਂ 'ਚ ਬੰਦਾ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ।
ਹੂੰ
ਮਤਲਬ 45 ਲੱਤਾਂ 'ਚ ਗੋਲੀਆਂ ਵੱਜ ਰਹੀਆਂ, 2 ਮਾਰੇ ਗਏ ਨੇ, ਤੇ ਇੰਜ 47 ਘਟਨਾਵਾਂ ਹੋ ਗਈਆਂ। ਪਰ ਉਹ 'ਚ ਜਦੋਂ 90 ਦਿਨਾਂ ਦਾ ਅੰਕੜਾ ਦੇਖਦੇ ਤਾਂ 41 ਮਾਮਲੇ ਸਿਰਫ 90 ਦਿਨਾਂ ਦੇ ਵਿੱਚ ਆਉਂਦੇ ਨੇ।
ਜੀ ਜੀ।
ਸੋ ਆਪਾਂ ਮਤਲਬ ਕਿ ਜੇਕਰ ਆਪਾਂ ਅੰਮ੍ਰਿਤਸਰ 'ਚ ਇੱਕ ਕਤਲ ਮਾਮਲੇ 'ਚ ਮੁਲਜ਼ਮ ਸੀਗਾ, ਉਹਦਾ ਮੁਕਾਬਲੇ 'ਚ ਮਾਰਿਆ ਗਿਆ। ਪਟਿਆਲੇ ਵਾਲੀ ਉਹ ਘਟਨਾ, ਅਗਵਾਕਾਰ ਜਿਹੜਾ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ, ਉਹ ਤੋਂ ਬਾਅਦ ਫਿਰ ਉਹ ਕਰਨਲ ਬਾਠ ਵਾਲੀ ਘਟਨਾ। ਪਰ ਮੈਂ ਜਦੋਂ ਇਹ ਰਿਪੋਰਟ ਪੜ੍ਹ ਰਿਹਾ ਸੀ ਤਾਂ ਮੈਂ ਗੌਰ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਚੇਤੇ ਕਰਨ ਦੀ ਕੋਸ਼ਿਸ਼ ਕੀਤੀ ਕਿ ਪਟਿਆਲਾ ਕਰਨਲ ਬਾਠ ਵਾਲੇ ਮਾਮਲੇ ਤੋਂ ਬਾਅਦ ਕੋਈ ਮੁਕਾਬਲਾ ਧਿਆਨ ਚ ਆਉਂਦਾ,
ਹੂੰ ਹੂੰ
ਫਿਰ ਉਹ ਤੋਂ ਬਾਅਦ ਇੱਕਦਮ ਰੁਕਿਆ।
ਜੀ ਜੀ।
ਮਤਲਬ ਕੀ ਇਹ ਸਹਿਜ ਸੁਭਾਅ ਹੈ ਕਿ ਜਾਂ ਉਸ ਘਟਨਾ ਨੇ ਪੁਲਿਸ ਤੰਤਰ ਦੀ ਇੰਨੀ ਬਦਨਾਮੀ ਕਰਤੀ, ਉਹ ਤੋਂ ਲੱਗਿਆ ਕਿ ਨਹੀਂ ਹੁਣ ਥੋੜਾ ਜਿਹਾ ਰੁਕ ਜਾਓ, ਫਿਰ ਦੁਬਾਰਾ ਸ਼ੁਰੂ ਕਰਾਂਗੇ ਨਵੇਂ ਸਿਰੇ ਤੋਂ।
ਹੂੰ ਜੀ। ਹੂੰ
ਸੋ ਇਹ ਵੀ ਇੱਕ ਪਹਿਲੂ ਹੈਗਾ। ਤੇ ਇਸੇ ਰਿਪੋਰਟ ਦੇ ਹਵਾਲੇ ਨਾਲ ਐਡਵੋਕੇਟ ਨਵਕਰਨ ਸਿੰਘ ਹੈ ਨਾ, ਜਿਹੜੇ ਕਹਿੰਦੇ ਨੇ ਕਿ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦੇ ਨੇ, ਉਹ ਕਹਿ ਰਹੇ ਸੀ, ਕਹਿੰਦੇ ਵੀ ਕਿ ਵਿਸ਼ੇਸ਼ ਅਧਿਕਾਰ ਮਿਲਣ ਨਾਲ ਕਾਨੂੰਨ ਆਪ ਹੀ ਆਪਣੇ ਆਪ ਨੂੰ ਹੱਥਾਂ 'ਚ ਲੈ ਲੈਂਦਾ।
ਹੂੰ
ਕਾਨੂੰਨ ਮਤਲਬ ਦੂਸਰੇ ਨੂੰ ਕਹਿੰਦੇ ਨਾ ਕਿ ਕਾਨੂੰਨ ਨੂੰ ਹੱਥਾਂ 'ਚ ਲੈਣ ਦੀ ਲੋੜ ਨਹੀਂ, ਤੇ ਜਿਹਨੇ ਕਾਨੂੰਨ ਕਹਿੰਦੇ ਆਪ ਇਹ ਹੱਥਾਂ 'ਚ ਲੈ ਲੈਂਦਾ, ਫਿਰ ਇਹ ਘਟਨਾ ਵਾਪਰਦੀਆਂ ਨੇ।
ਹੂੰ ਹੂੰ
ਸੋ ਕਹਿੰਦੇ ਖਤਰਨਾਕ ਰੁਝਾਨ ਹੈ ਜੋ ਕਾਨੂੰਨ ਦੇ ਰਾਜ ਨੂੰ ਕਮਜ਼ੋਰ ਬਣਾਉਂਦਾ। ਇਸ ਰੁਝਾਨ ਨੂੰ ਠੱਲ ਨਾ ਪਈ ਤਾਂ ਮੈਨੂੰ ਮਹਿਸੂਸ ਹੁੰਦਾ ਕਿ ਬੇਕਸੂਰ ਵਿਅਕਤੀਆਂ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ। ਤੇ ਇਸ ਲਈ ਉਹ ਕਹਿੰਦੇ ਕਿ ਇਹ ਪੰਜਾਬ ਇਸ ਘਟਨਾਕ੍ਰਮ ਤੋਂ ਜਾਂ ਅਜਿਹੇ ਵਤੀਰੇ ਤੋਂ ਵਾਕਫ ਹੈ।
ਹੂੰ ਜੀ ਜੀ।
ਸ਼ਾਇਦ ਉਹ 80-90 ਦੇ ਦਹਾਕੇ ਦੀ ਹਵਾਲੇ ਨਾਲ ਗੱਲ ਕਰਦੇ ਨੇ ਕਿ ਉਸ ਸਮੇਂ ਦੇ ਦੌਰ ਦੇ ਵਿੱਚ ਜਿਨ੍ਹਾਂ ਨੇ ਆਪਣੇ ਜਵਾਕ ਗਵਾਏ ਨੇ ਉਹ ਜਾਣਦੇ ਨੇ, ਜਿਹੜਾ ਘਰੋਂ ਗਿਆ ਤੇ ਸ਼ਾਮ ਨੂੰ ਪਤਾ ਨਹੀਂ ਪਰਤੂਗਾ ਕਿ ਨਹੀਂ ਪਰਤੂਗਾ, ਚਾਹੇ ਉਹ ਪੁਲਿਸ ਦੀ ਡਿਊਟੀ ਕਰਨ ਚੱਲਿਆ, ਚਾਹੇ ਉਹ ਖਾੜਕੂਵਾਦ ਦੀ ਡਿਊਟੀ ਕਰਨ ਚੱਲਿਆ, ਚਾਹੇ ਉਹ ਕਾਲਜ ਪੜ੍ਹਾਈ ਕਰਨ ਚੱਲਿਆ, ਚਾਹੇ ਸ਼ਹਿਰ ਕੋਈ ਕੰਮ ਕਰਨ ਚੱਲਿਆ, ਕਿਸੇ ਨੂੰ ਬੱਸਾਂ ਚਲਾ ਕੇ ਮਾਰ ਦੋ, ਖਾੜਕੂ ਕਹਿੰਦੇ ਜੀ ਏਜੰਸੀਆਂ ਨੇ ਮਾਰੇ ਨੇ, ਏਜੰਸੀਆਂ ਕਹਿੰਦੀਆਂ ਨੇ ਜੀ ਖਾੜਕੂਆਂ ਨੇ ਮਾਰੇ ਨੇ, ਹਨਾ, ਪੁਲਿਸ ਵਾਲੇ ਕਹਿੰਦੇ ਜੀ ਮਤਲਬ ਅਸੀਂ ਅੱਤਵਾਦੀ ਮਾਰਤਾ, ਐ ਪਰਿਵਾਰ ਕਹਿੰਦੇ ਨੇ ਝੂਠਾ ਪੁਲਿਸ ਮੁਕਾਬਲਾ ਕਰਤਾ, ਹਨਾ, ਤੇ ਖਾੜਕੂ ਕਹਿੰਦੇ ਜੀ ਅਸੀਂ ਪੁਲਿਸ ਵਾਲਾ ਸੋਧਤਾ, ਪੁਲਿਸ ਵਾਲੇ ਕਹਿੰਦੇ ਸਾਡਾ ਮੁਲਾਜ਼ਮ ਸ਼ਹੀਦ ਹੋ ਗਿਆ।
ਹੂੰ ਹੂੰ
ਸੋ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਪੰਜਾਬ ਮਰਿਆ।
ਨੁਕਸਾਨ ਪੰਜਾਬ ਦਾ ਜਾਨੀ ਹੋਇਆ ਤੇ ਉਲਟਾ ਸਾਡੇ ਸਿਰ ਤੇ ਬੋਝ ਰੱਖਤਾ ਜੀ, ਲਓ ਜੀ ਤੁਹਾਡੀ ਰੱਖਿਆ ਦੇ ਲਈ ਅਸੀਂ ਇੰਨਾ ਕਰਜ਼ਾ ਲਾਤਾ, ਇੰਨਾ ਪੈਸਾ ਲਾਤਾ, ਹੈਨਾ, ਉਹ ਸਾਡੇ ਸਿਰ ਤੇ ਪਿਆ। ਉਹ ਤਾਰਦਿਆਂ ਤਾਰਦਿਆਂ ਆ ਨਵੇਂ ਕਰਜ਼ੇ ਸਾਡੇ ਸਿਰ ਪਿਛਲੀਆਂ ਸਰਕਾਰਾਂ ਚੜਾ ਗਈਆਂ। ਸੋ ਅਸੀਂ ਤਾਂ ਹਰ ਪਾਸਿਓਂ ਮਰੇ ਹੋਏ ਹਾਂ, ਹਰ ਪਾਸਿਓਂ ਦੱਬੇ ਹੋਏ ਹਾਂ, ਹਰ ਪਾਸਿਓਂ ਕੁਚਲੇ ਹੋਏ ਹਾਂ।
ਹੂੰ ਹੂੰ
ਤੇ ਹੁਣ ਜਿਹੜੀ ਪੁਲਿਸ ਨੂੰ ਤੁਸੀਂ ਕਹਿੰਦੇ ਹੋ ਜੀ ਤੁਹਾਡੀ ਸੁਰੱਖਿਆ ਲਈ ਲਾਈ ਆ, ਹੁਣ ਉਹ ਨਿੱਤ ਦਿਨ ਪੰਜਾਬ ਦੀ ਜਵਾਨੀ ਨੂੰ, ਮੈਂ ਕਹਿੰਦਾ ਜੇ ਜਵਾਨੀ ਲੀਹੋਂ ਲੱਥੀ ਆ ਤਾਂ ਉਹਨੂੰ ਲੀਹ ਤੇ ਚੜਾਉਣ ਦਾ ਕੋਈ ਫਾਰਮੂਲਾ ਹੋਣਾ ਚਾਹੀਦਾ ਤੁਹਾਡੇ ਕੋਲ।
ਹੋਣਾ ਚਾਹੀਦਾ, ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਹੂੰ
ਤੁਸੀਂ ਉਸ ਨੀਤੀ ਤੇ ਕੰਮ ਕਰੋ ਕਿ ਇਹਨਾਂ ਨੂੰ ਮੋੜ ਕੇ ਕਿਵੇਂ ਲਿਆਉਣਾ।
ਹੂੰ
ਉਸ ਸਮੇਂ ਜਦੋਂ ਖਾੜਕੂਵਾਦ ਦਾ ਦੌਰ ਸਿਖਰ ਤੇ ਸੀ, ਯੂਨੀਵਰਸਿਟੀ ਕਾਲਜਾਂ ਦੇ ਮੁੰਡੇ ਜਾਂ ਸਕੂਲਾਂ ਦੇ ਮੁੰਡੇ ਜਦੋਂ ਇਸ ਲਹਿਰ ਤੋਂ ਪ੍ਰਭਾਵਿਤ ਹੋ ਕੇ ਉੱਧਰ ਨੂੰ ਜਾਂਦੇ ਸੀ ਤਾਂ ਕਈਆਂ ਨੇ ਚੰਗੇ ਰੋਲ ਨਿਭਾਏ ਵੀ ਨੇ, ਕਈਆਂ ਨੇ ਕਿੰਨੇ ਮੁੰਡਿਆਂ ਨੂੰ ਮੋੜ ਕੇ ਲਿਆਉਣ ਦੇ ਵਿੱਚ, ਹੈ ਨਾ, ਉਹਨਾਂ ਘਟਨਾਵਾਂ ਚੋਂ ਕੱਢਣ ਦੇ ਵਿੱਚ, ਤੇ ਅੱਜ ਉਹ ਕਿੰਨੀਆਂ ਚੰਗੀਆਂ ਪੋਸਟਾਂ ਤੇ ਕੰਮ ਵੀ ਕਰ ਰਹੇ ਨੇ ਤੇ ਉਹ ਕਈ ਵਾਰ ਜੇ ਕਿਸੇ ਸਾਂਝੇ ਵੀ ਕਰਦੇ ਨੇ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ। ਹੂੰ ਮੋਰੀ ਰੋਲ। ਹੂੰ
ਸੋ ਕੀ ਅਜਿਹੀ ਕੋਈ ਧਿਰ ਨਹੀਂ ਸਰਕਾਰ ਦੀ, ਸਰਕਾਰ ਦੇ ਧਿਰਾਂ ਦੀ, ਸੰਸਥਾਵਾਂ ਦੀ, ਨੁਮਾਇੰਦਿਆਂ ਦੀ, ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਪੁਲਿਸ ਤੰਤਰ ਦੇ ਨੁਮਾਇੰਦਿਆਂ ਦੀ ਜ਼ਿੰਮੇਵਾਰੀ ਨਹੀਂ ਕੀ ਹੱਲ ਗੋਲੀ, ਡਾਂਗ, ਕੁੱਟਮਾਰ, ਜੇਲ੍ਹ ਤੇ ਮੁਕਾਬਲਾ ਹੀ ਹੈ?
ਕੋਈ ਜ਼ਿੰਮੇਵਾਰ। ਹੂੰ ਸਹੀ ਹੈ, ਬਿਲਕੁਲ। ਐਨਕਾਊਂਟਰ।
ਇਹ ਸਵਾਲ ਬਹੁਤ ਵੱਡਾ।
ਹੂੰ ਸਹੀ ਹੈ।
ਸੋ ਇਹ ਰਿਪੋਰਟ ਕਾਫੀ ਕੁਝ ਇਸ਼ਾਰਾ ਕਰਦੀ ਹੈ ਕਿ ਪੰਜਾਬ ਦੇ ਵਿੱਚ ਪੁਲਿਸ ਰਾਜ ਕਾਇਮ ਹੋ ਚੁੱਕਿਆ ਤੇ ਸਾਨੂੰ ਮੁੜ ਕੇ 80-90 ਦੇ ਦਹਾਕੇ ਵੱਲ ਧੱਕਿਆ ਜਾ ਰਿਹਾ, ਜਿਹਦੇ ਵਿੱਚੋਂ ਪੰਜਾਬ ਮਸਾਂ ਉੱਭਰਨਾ ਸ਼ੁਰੂ ਹੋਇਆ ਸੀ।
ਹੂੰ ਹੂੰ
ਜੇਕਰ ਉਹ ਸਥਿਤੀ ਫਿਰ ਪੈਦਾ ਹੋਈ ਤਾਂ ਬਹੁਤ ਖਤਰਨਾਕ ਹੋਈ।
ਜੀ ਬਿਲਕੁਲ। ਇੱਕ ਦਿਨ ਅੱਗੇ ਵੀ ਆਪਾਂ ਇਸ ਗੱਲ ਉੱਤੇ, ਇਸ ਨੁਕਤੇ ਤੇ ਬਹੁਤ ਗਹੀਨਤਾ ਦੇ ਨਾਲ, ਬਹੁਤ ਸੰਜੀਦਗੀ ਦੇ ਨਾਲ ਵਿਚਾਰ ਕੀਤਾ ਸੀਗਾ ਸ਼ਰਮਾ ਜੀ ਕਿ ਇਹ ਪੁਲਿਸ ਰਾਜ ਵੱਲ ਨੂੰ ਧੱਕਿਆ ਜਾ ਰਿਹਾ ਪੰਜਾਬ। ਆਪਣੀ ਹੈਡਲਾਈਨ ਵੀ ਇਹੀ ਸੀ ਕਿ ਪੰਜਾਬ ਨੂੰ ਪੁਲਿਸ ਰਾਜ ਵੱਲ।
ਅੱਛਾ।
ਹਾਂਜੀ, ਤੇ ਉਹ ਤੋਂ ਸ਼ਾਇਦ 2 ਹਫ਼ਤਿਆਂ ਬਾਅਦ ਆਪਾਂ ਇਹ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਪੁਲਿਸ ਰਾਜ ਕਾਇਮ ਹੋ ਚੁੱਕਿਆ। ਔਰ ਜਿਹੜਾ ਇੱਕ ਨੁਕਤਾ ਤੁਸੀਂ ਛੋਹਿਆ ਨਾ ਸ਼ਰਮਾ ਜੀ ਕਿ ਸੁਹਿਰਦ ਧਿਰਾਂ, ਅਫਸਰਸ਼ਾਹੀ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਨੇ, ਕਿ ਉਹ ਕਈ ਇਹਨਾਂ ਚੀਜ਼ਾਂ ਤੋਂ ਟਾਲਾ ਵੱਟ ਚੁੱਕੀਆਂ ਨੇ, ਕੋਈ ਕੰਮ ਨਹੀਂ ਕਰਕੇ ਰਾਜੀ ਵੀ ਕਿਸੇ ਨੂੰ ਆਪਾਂ ਮੁੱਖ ਧਾਰਾ ਦੇ ਵਿੱਚ ਵਾਪਸੀ ਕਰਾਉਣੀ ਆ ਜਾਂ ਕਿਸੇ ਨੂੰ ਆਪਾਂ ਨਿਆਂ ਦਿਵਾਉਣਾ ਜਾਂ ਕੁਝ ਵੀ। ਕਮਾਲ ਦੀ ਗੱਲ ਆ ਵੀ ਜਿਹੜੀ ਸਾਡੀ ਸਿਆਸਤ ਆ ਉਹ ਵੀ ਇਸ ਮਾਮਲੇ ਦੇ ਉੱਤੇ ਉਹਦੀ ਚੁੱਪ ਵੀ ਕਈ ਸਾਜ਼ਿਸ਼ਾਂ ਵੱਲ ਇਸ਼ਾਰਾ ਕਰਦੀ ਹੈ।